ਜੀ, ਮਾਤਾ ਗੁਜਰੀ ਜੀ, ਬਾਲਕ ਗੋਬਿੰਦ ਰਾਏ ਪੰਜਾਬ ਵੱਲ ਵਧ ਰਹੇ ਨੇ। ਇਧਰ ਪੰਜਾਬ ਦਾ ਮਾਹੌਲ ਜਿਹੜਾ ਉਹ ਸੁਖਾਵਾਂ ਨਹੀਂ। ਬਾਦਸ਼ਾਹ ਔਰੰਗਜ਼ੇਬ ਜਿਹੜਾ ਹਿੰਦੂਆਂ ਦੇ ਉੱਤੇ ਜ਼ੁਲਮ ਕਰ ਰਿਹਾ ਹੈ। ਹਿੰਦੂਆਂ ਨੂੰ ਜ਼ਬਰਦਸਤੀ ਇਸਲਾਮ ਦੇ ਵਿੱਚ ਲਿਆਉਣ ਵਾਸਤੇ, ਇਸ ਮੁਹਿੰਮ ਨੂੰ ਸਰ ਕਰਨ ਵਾਸਤੇ ਬਾਦਸ਼ਾਹ ਔਰੰਗਜ਼ੇਬ ਨੇ ਇਫਤਿਖਾਰ ਖਾਨ ਨੂੰ ਸ਼ੇਰੇ ਅਫਗਾਨ ਬਣਾ ਕੇ ਤੇ ਕਸ਼ਮੀਰ ਵੱਲ ਭੇਜਿਆ। ਕਸ਼ਮੀਰ ਦੇ ਪੰਡਤਾਂ ਨੂੰ ਮੁਸਲਮਾਨ ਬਣਨ ਵਾਸਤੇ ਆਖਿਆ ਗਿਆ। ਇਹਨਾਂ ਕਸ਼ਮੀਰੀ ਪੰਡਤਾਂ ਨੇ ਅੱਠ ਦਿਨਾਂ ਦੀ ਮੋਹਲਤ ਮੰਗੀ, ਆਪਣੇ ਇਸ਼ਟ ਨੂੰ ਧਿਆਇਆ, ਆਪਣੇ ਰੱਬ ਨੂੰ ਯਾਦ ਕੀਤਾ। ਆਕਾਸ਼ਬਾਣੀ ਹੋਈ ਕਿ ਜੇ ਤੁਸੀਂ ਬਚਣਾ ਚਾਹੁੰਦੇ ਹੋ, ਆਪਣੇ ਧਰਮ ਦੀ ਰੱਖਿਆ ਚਾਹੁੰਦੇ ਹੋ, ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਗੱਦੀ ਦੇ ਮਾਲਕ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਰਨ ਲਵੋ। ਪੰਡਤ ਕਿਰਪਾ ਰਾਮ ਦੀ ਅਗਵਾਈ ਹੇਠ ਇਹ ਪੰਡਤਾਂ ਦਾ ਜਥਾ ਜਿਹੜਾ ਅਨੰਦਪੁਰ ਸਾਹਿਬ ਪਹੁੰਚਦਾ ਹੈ। ਇਹਨਾਂ ਨੇ ਜਾ ਕੇ ਫਰਿਆਦ ਕੀਤੀ, ਸੱਚੇ ਪਾਤਸ਼ਾਹ ਸਾਡੇ ਧਰਮ ਨੂੰ ਖਤਰਾ ਹੈ, ਬਾਦਸ਼ਾਹ ਔਰੰਗਜ਼ੇਬ ਜਬਰਨ ਸਾਨੂੰ ਇਸਲਾਮ ਕਬੂਲ ਕਰਾਉਣਾ ਚਾਹੁੰਦਾ। ਅਸੀਂ ਅੱਠ ਦਿਨ ਆਪਣੇ ਪਰਮੇਸ਼ਰ ਨੂੰ ਧਿਆਇਆ, ਆਪਣੇ ਇਸ਼ਟ ਨੂੰ ਯਾਦ ਕੀਤਾ, ਸਾਨੂੰ ਆਕਾਸ਼ਬਾਣੀ, ਸਾਨੂੰ ਇਲਹਾਮ ਹੋਇਆ ਕਿ ਤੁਸੀਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਰਨ ਲਵੋ, ਇਸ ਕਰਕੇ ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਇਹਨਾਂ ਕਸ਼ਮੀਰੀ ਪੰਡਤਾਂ ਨੂੰ ਇਹਨਾਂ ਦੇ ਧਰਮ ਦੀ ਰੱਖਿਆ ਕਰਨ ਵਾਸਤੇ, ਇਹਨਾਂ ਦੇ ਜਨੇਊ ਦੀ ਰੱਖਿਆ ਕਰਨ ਵਾਸਤੇ, ਇਹਨਾਂ ਦੀ ਬੋਦੀ ਦੀ ਰੱਖਿਆ ਕਰਨ ਵਾਸਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਬਚਨ ਕੀਤਾ ਕਿ ਜਾਓ, ਜਾ ਕੇ ਬਾਦਸ਼ਾਹ ਔਰੰਗੇ ਨੂੰ ਸਾਡਾ ਇਹ ਸੁਨੇਹਾ ਦੇ ਦਿਓ ਕਿ ਜੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਇਸਲਾਮ ਕਬੂਲ ਕਰ ਲੈਂਦੇ ਨੇ ਤੇ ਉਹਨਾਂ ਦੇ ਪਿੱਛੇ ਅਸੀਂ ਸਾਰੇ ਹਿੰਦੂ ਜਿਹੜੇ ਆ, ਅਸੀਂ ਆਪਣੇ ਆਪ ਮੁਸਲਮਾਨ ਬਣ ਜਾਵਾਂਗੇ। ਕਸ਼ਮੀਰੀ ਪੰਡਤਾਂ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਇਹ ਸੁਨੇਹਾ ਜਿਹੜਾ ਸੀ ਬਾਦਸ਼ਾਹ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਜਾ ਕੇ ਦਿੱਤਾ। ਬਾਦਸ਼ਾਹ ਔਰੰਗਜ਼ੇਬ ਬੜਾ ਖੁਸ਼ ਹੋਇਆ ਕਿ ਇੱਕੋ ਹੀ ਬੰਦੇ ਨੂੰ ਮੁਸਲਮਾਨ ਬਣਾ ਲੈਣ ਦੇ ਨਾਲ ਭਾਰਤ ਵਰਸ਼ ਦੇ ਸਾਰੇ ਹਿੰਦੂਆਂ ਨੇ ਆਪਣੇ ਆਪ ਮੁਸਲਮਾਨ ਬਣ ਜਾਣਾ।
ਕਿਸੇ ਦੇ ਉੱਤੇ ਕੋਈ ਜ਼ੁਲਮ ਨਹੀਂ ਕਰਨਾ ਪੈਣਾ। ਸਾਰੇ ਦਰਬਾਰੀ ਬੜੇ ਖੁਸ਼ ਹੋਏ। ਬਾਦਸ਼ਾਹ ਔਰੰਗਜ਼ੇਬ ਨੇ ਕੀ ਕੀਤਾ? ਆਪਣੇ ਦੋ ਏਲਚੀ, ਆਪਣੇ ਦੋ ਮੈਸੇਂਜਰ ਜਿਹੜੇ ਸਨ, ਆਪਣੇ ਦੋ ਅਹਿਦੀਏ ਅਨੰਦਪੁਰ ਸਾਹਿਬ ਭੇਜੇ ਕਿ ਜਾਓ ਸਤਿਗੁਰਾਂ ਨੂੰ ਲੈ ਕੇ ਆਓ। ਇਹ ਏਲਚੀ ਜਦੋਂ ਅਨੰਦਪੁਰ ਸਾਹਿਬ ਪਹੁੰਚਦੇ ਨੇ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਇਹਨਾਂ ਏਲਚੀਆਂ ਨੂੰ ਆਖਿਆ ਕਿ ਅਸੀਂ ਆਪ ਚੱਲ ਕੇ ਦਿੱਲੀ ਜਾਵਾਂਗੇ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਮਕਤੂਲ ਆਪ ਚੱਲ ਕੇ ਕਾਤਲ ਦੇ ਕੋਲ ਗਿਆ। ਮੈਂ ਅਰਜ਼ ਕਰਾਂ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਤੋਂ ਦਿੱਲੀ ਵੱਲ ਨੂੰ ਕੂਚ ਕਰਦੇ ਨੇ। ਉਸ ਵੇਲੇ ਰਾਮ ਰਾਏ ਤੇ ਧੀਰਮਲ ਜਿਹੜਾ ਸੀ, ਇਹ ਬੜੇ ਖੁਸ਼ ਹੋਏ। ਇਹਨਾਂ ਨੇ ਸੋਚਿਆ ਕਿ ਬਾਦਸ਼ਾਹ ਔਰੰਗਜ਼ੇਬ ਨੇ ਇਹਨਾਂ ਦੇ ਕੋਲੋਂ ਕਰਾਮਾਤ ਮੰਗਣੀ ਹੈ, ਕਰਾਮਾਤ ਇਹਨਾਂ ਨੇ ਦੇਣੀ ਨਹੀਂ ਤੇ ਇਹ ਹੁਣ ਸ਼ਹੀਦੀ ਦੇਣਗੇ ਤੇ ਗੁਰਗੱਦੀ ਦੇ ਆਪਾਂ ਦੋ ਹੀ ਵਾਰਸ ਹਾਂ, ਹੁਣ ਗੁਰਗੱਦੀ ਸਾਨੂੰ ਮਿਲੇਗੀ, ਸਾਡੇ ਦੋਵਾਂ ਵਿੱਚੋਂ ਕਿਸੇ ਇੱਕ ਨੂੰ ਮਿਲ ਜਾਵੇਗੀ। ਇਹ ਬੜੇ ਖੁਸ਼ ਹੋਏ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਮੈਂ ਬਹੁਤਾ ਵਿਸਥਾਰ ਦੇ ਵਿੱਚ ਨਹੀਂ ਜਾਣਾ, ਦਿੱਲੀ ਜਾ ਕੇ ਬਾਦਸ਼ਾਹ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਪਹੁੰਚਦੇ ਨੇ। ਬਾਦਸ਼ਾਹ ਔਰੰਗਜ਼ੇਬ ਨੇ ਸਤਿਗੁਰਾਂ ਦੇ ਅੱਗੇ ਤਿੰਨ ਸ਼ਰਤਾਂ ਰੱਖੀਆਂ, ਕਲਮਾ, ਕਜ਼ਾ ਤੇ ਕਰਾਮਾਤ। ਜਾਂ ਤੇ ਕਲਮਾ ਪੜ੍ਹ ਲਓ, ਦੀਨ ਕਬੂਲ ਕਰ ਲਓ, ਜਾਂ ਕੋਈ ਕਰਾਮਾਤ ਵਿਖਾਓ, ਜਾਂ ਮੌਤ ਨੂੰ ਗਲ ਦੇ ਨਾਲ ਲਾਓ। ਇਹ ਤਿੰਨ ਰਸਤੇ ਨੇ ਤੁਹਾਡੇ ਕੋਲ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਬਚਨ ਕੀਤਾ ਕਿ ਮੈਨੂੰ ਆਪਣਾ ਧਰਮ ਪਿਆਰਾ ਹੈ, ਮੈਂ ਕਲਮਾ ਨਹੀਂ ਪੜ੍ਹਨਾ। ਜੇ ਉਸ ਪਰਮੇਸ਼ਰ ਨੇ ਮੈਨੂੰ ਮੁਸਲਮਾਨ ਬਣਾਉਣਾ ਹੀ ਹੁੰਦਾ ਤੇ ਕਿਉਂ ਨਾ ਮੈਨੂੰ ਪਹਿਲਾਂ ਹੀ ਕਿਸੇ ਮੁਸਲਮਾਨ ਦੇ ਘਰ ਜਨਮ ਦੇ ਕੇ ਭੇਜਦਾ। ਇਸ ਕਰਕੇ ਮੈਂ ਕਲਮਾ ਨਹੀਂ ਪੜ੍ਹਨਾ, ਮੈਂ ਦੀਨ ਨਹੀਂ ਕਬੂਲ ਕਰਨਾ, ਮੈਨੂੰ ਆਪਣਾ ਧਰਮ ਪਿਆਰਾ, ਮੈਂ ਆਪਣਾ ਧਰਮ ਨਹੀਂ ਛੱਡਣਾ। ਕਰਾਮਾਤ ਮੈਂ ਵਿਖਾਉਣੀ ਨਹੀਂ, ਕਿਉਂਕਿ ਕਰਾਮਾਤ ਜਿਹੜੀ ਹੈ ਨਾ, ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕਹ ਆਵਤ ਲਾਜਾ। ਇਹ ਤੇ ਰਿੱਧ ਸਿੱਧ ਅਵਰਾ ਸਾਧ, ਅਵਰੇ ਹੋਏ ਲੋਕਾਂ ਦੇ ਸਵਾਦ ਨੇ। ਕਿਸੇ ਨੂੰ ਪੁੱਤਰ ਦੇ ਦੇਣਾ, ਕਿਸੇ ਦਾ ਮਰਿਆ ਹੋਇਆ ਪੁੱਤਰ ਜਿਉਂਦਾ ਕਰ ਦੇਣਾ, ਰਿੱਧੀਆਂ ਸਿੱਧੀਆਂ ਕਰਾਮਾਤਾਂ ਵਿਖਾਉਣੀਆਂ, ਇਹ ਅਵਰੇ ਹੋਏ ਲੋਕਾਂ ਦੇ ਸਵਾਦ ਨੇ। ਕਰਾਮਾਤ ਮੈਂ ਦੇਣੀ ਨਹੀਂ, ਮੈਂ ਮੌਤ ਨੂੰ ਗਲ ਦੇ ਨਾਲ ਲਾਵਾਂਗਾ। ਉਸ ਵੇਲੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਇੱਕ ਪਿੰਜਰੇ ਦੇ ਵਿੱਚ ਕੈਦ ਕਰ ਦਿੱਤਾ ਜਾਂਦਾ ਹੈ।
ਉਸ ਪਿੰਜਰੇ ਦੇ ਵਿੱਚ, ਜਿਸ ਪਿੰਜਰੇ ਦੇ ਵਿੱਚ ਨੁਕੀਲੇ ਤੀਰ ਲੱਗੇ ਹੋਏ ਨੇ ਤੇ ਉਹਨਾਂ ਤੀਰਾਂ ਨੂੰ ਜ਼ਹਿਰ ਦੀ ਪੁੱਠ ਲੱਗੀ ਹੋਈ ਹੈ। ਧਿਆਨ ਰੱਖਣਾ, ਇਤਿਹਾਸ ਦੇ ਵਿੱਚ ਤਿੰਨ ਸ਼ਖਸ ਇਸ ਤਰ੍ਹਾਂ ਦੇ ਆਏ ਨੇ ਜਿਨ੍ਹਾਂ ਨੂੰ ਪਿੰਜਰੇ ਦੇ ਵਿੱਚ ਕੈਦ ਕੀਤਾ ਗਿਆ। ਪਹਿਲੇ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਦੂਸਰੇ ਸਨ ਬਾਬਾ ਬੰਦਾ ਬਹਾਦਰ, ਤੀਸਰੇ ਸਨ ਨਾਮਧਾਰੀ ਸ਼ਹੀਦ ਧੌਂਕਲ ਸਿੰਘ। ਹਕੂਮਤ ਉਹਨਾਂ ਬੰਦਿਆਂ ਨੂੰ ਪਿੰਜਰੇ ਦੇ ਵਿੱਚ ਕੈਦ ਕਰਦੀ ਸੀ ਜਿਨ੍ਹਾਂ ਬੰਦਿਆਂ ਨੂੰ ਬਹੁਤ ਜ਼ਿਆਦਾ ਖਤਰਨਾਕ ਸਮਝਿਆ ਜਾਂਦਾ ਸੀ। ਇਸ ਪਿੰਜਰੇ ਦੇ ਵਿੱਚ ਬੈਠ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੌਵੇਂ ਮਹੱਲੇ ਦੇ ਸ਼ਲੋਕ ਉਚਾਰਨ ਕੀਤੇ, ਜਿਹੜੇ ਆਪਾਂ ਭੋਗ ਵੇਲੇ ਸ਼ਲੋਕ ਪੜ੍ਹਦੇ ਹਾਂ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਇਹ ਬਾਣੀ ਜਿਹੜੀ ਸੀ, ਇਹ ਬਾਣੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਿੱਲੀ ਉਚਾਰੀ ਸੀ ਉਸ ਪਿੰਜਰੇ ਦੇ ਵਿੱਚ ਬੈਠ ਕੇ। ਮੈਂ ਅਰਜ਼ ਕਰਾਂ, ਸਿੱਖਾਂ ਨੇ ਸੰਭਾਲ ਕੇ ਇਸ ਬਾਣੀ ਨੂੰ ਅਨੰਦਪੁਰ ਸਾਹਿਬ ਪਹੁੰਚਾਉਣਾ ਕੀਤਾ। ਸਤਿਗੁਰਾਂ ਦੇ ਸਾਹਮਣੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਿਆਰੇ ਸਿੱਖ ਭਾਈ ਮਤੀ ਦਾਸ ਜੀ, ਉਹਨਾਂ ਨੂੰ ਆਰੇ ਦੇ ਨਾਲ ਚੀਰ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਉਹਨਾਂ ਤੋਂ ਬਾਅਦ ਭਾਈ ਸਤੀ ਦਾਸ, ਇਸ ਨੂੰ ਰੂੰ ਦੇ ਨਾਲ ਲਪੇਟ ਕੇ ਅੱਗ ਲਾ ਦਿੱਤੀ ਜਾਂਦੀ ਏ, ਇਸ ਤਰ੍ਹਾਂ ਸ਼ਹੀਦੀ ਹੁੰਦੀ ਹੈ। ਇਹਨਾਂ ਤੋਂ ਬਾਅਦ ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਉਬਲਦੀ ਦੇਗ ਦੇ ਵਿੱਚ ਬਿਠਾ ਕੇ ਸ਼ਹੀਦ ਕੀਤਾ ਜਾਂਦਾ। ਸਤਿਗੁਰਾਂ ਦੇ ਸਾਹਮਣੇ ਇਹਨਾਂ ਤਿੰਨਾਂ ਦੀ ਸ਼ਹੀਦੀ ਹੋਈ। ਮੈਂ ਅਰਜ਼ ਕਰਾਂ, ਇਹਨਾਂ ਤਿੰਨਾਂ ਨੂੰ ਸ਼ਹੀਦ ਇਸ ਕਰਕੇ ਕੀਤਾ ਗਿਆ ਸੀ ਕਿ ਕਿਤੇ ਇਹਨਾਂ ਤਿੰਨਾਂ ਦੀ ਸ਼ਹੀਦੀ ਵੇਖ ਕੇ ਸੱਚੇ ਪਾਤਸ਼ਾਹ ਡੋਲ ਜਾਣਗੇ, ਪਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਉਸ ਬਿਰਤੀ ਦੇ ਮਾਲਕ ਸਨ। ਭੈ ਕਾਹੂ ਕਉ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਗਿਆਨੀ ਦੀ ਡੈਫੀਨੇਸ਼ਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੱਸ ਰਹੇ ਨੇ ਕਿ ਗਿਆਨੀ ਕੌਣ ਹੈ? ਗਿਆਨੀ ਉਹ ਏ, ਭੈ ਕਾਹੂ ਕੋ ਦੇਤ ਨਹਿ, ਜਿਹੜਾ ਕਿਸੇ ਨੂੰ ਭੈ ਨਹੀਂ ਦਿੰਦਾ, ਕਿਸੇ ਨੂੰ ਡਰਾਉਂਦਾ ਨਹੀਂ। ਨਹਿ ਭੈ ਮਾਨਤ ਆਨ, ਤੇ ਜਿਹੜਾ ਕਿਸੇ ਕੋਲੋਂ ਡਰਦਾ ਨਹੀਂ ਉਹ ਗਿਆਨੀ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਅਡੋਲ ਅਵਸਥਾ ਦੇ ਵਿੱਚ ਬੈਠੇ ਹੋਏ ਨੇ। ਕਾਜੀ ਅਬਦੁਲ ਵਹਾਬ ਵੋਹਰਾ ਨੇ ਸਤਿਗੁਰਾਂ ਦੇ ਉੱਤੇ ਫਤਵਾ ਲਾ ਦਿੱਤਾ, ਚਾਂਦਨੀ ਚੌਂਕ ਦੇ ਵਿੱਚ ਸਤਿਗੁਰਾਂ ਨੂੰ ਸ਼ਹੀਦ ਕੀਤਾ ਜਾਣਾ। ਮੈਂ ਅਰਜ਼ ਕਰਾਂ, ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਇਸ਼ਨਾਨ ਕਰਕੇ ਇੱਕ ਚੌਂਕੀ ਦੇ ਉੱਤੇ ਬੈਠ ਜਾਂਦੇ ਨੇ। ਕਾਜੀ ਆਉਂਦਾ, ਕਾਜੀ ਨੇ ਆ ਕੇ ਸਵਾਲ ਕੀਤਾ ਕਿ ਮੈਨੂੰ ਪਤਾ ਲੱਗ ਜਾਏ ਕਿ ਤੇਰਾ ਨਾਮ ਤੇਗ ਬਹਾਦਰ ਕਿਉਂ ਹੈ?
ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਬਚਨ ਕੀਤਾ, ਕਾਜੀ, ਮੇਰੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਨੇ ਮੇਰਾ ਨਾਮ ਤਿਆਗਮਲ ਤੋਂ ਬਦਲ ਕੇ ਤੇਗ ਬਹਾਦਰ ਇਸ ਕਰਕੇ ਰੱਖਿਆ ਸੀ ਕਿ ਮੈਂ ਤੇਗ ਦੇ ਨਾਲੋਂ ਵੀ ਜ਼ਿਆਦਾ ਤੇਜ਼ ਹਾਂ। ਬਚਪਨ ਦਾ ਨਾਮ ਤਿਆਗਮਲ ਸੀ। ਬੜੀ ਤਿਆਗ ਵਾਲੀ ਤੇ ਬੜੀ ਸਾਧੂ ਬਿਰਤੀ ਸੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ। ਇੱਕ ਦਿਨ ਬਚਪਨ ਦੇ ਵਿੱਚ ਬੇਬੇ ਨਾਨਕੀ ਜੀ ਨੇ ਬਹੁਤ ਸੁੰਦਰ ਪੋਸ਼ਾਕ ਇੱਕ ਬਾਬਾ ਤਿਆਗਮਲ ਜੀ ਨੂੰ ਪਹਿਰਾਈ। ਬਾਬਾ ਤਿਆਗਮਲ ਜੀ ਹਾਣੀਆਂ ਦੇ ਨਾਲ ਖੇਡਣ ਜਾਂਦੇ ਨੇ। ਠੰਡ ਦਾ ਟਾਈਮ ਹੈ, ਕੱਕਰ ਪੈਂਦਾ, ਬਾਹਰ ਇੱਕ ਬਾਲਕ ਠੰਡ ਦੇ ਨਾਲ ਠਿਠੁਰਦਾ ਪਿਆ, ਉਹਦੇ ਤਨ ਤੇ ਕੱਪੜੇ ਨਹੀਂ। ਆਪਣੀ ਨਵੀਂ ਪੋਸ਼ਾਕ ਉਸ ਨੂੰ ਪਹਿਰਾ ਕੇ ਬਾਬਾ ਤਿਆਗਮਲ ਜੀ ਆਪ ਨੰਗੇ ਪਿੰਡੇ ਘਰ ਆ ਜਾਂਦੇ ਨੇ। ਐਸਾ ਸਾਧੂ ਸੁਭਾਅ ਸੀ, ਐਸੀ ਤਿਆਗ ਵਾਲੀ ਬਿਰਤੀ ਸੀ। ਪਰ ਜਿਸ ਵੇਲੇ ਕਰਤਾਰਪੁਰ ਦੀ ਜੰਗ ਹੁੰਦੀ ਏ, ਕਰਤਾਰਪੁਰ ਦੀ ਜੰਗ ਦੇ ਵਿੱਚ ਬਾਬਾ ਤਿਆਗਮਲ ਜੀ ਨੇ ਤਲਵਾਰ ਦੇ ਐਸੇ ਜੌਹਰ ਵਿਖਾਏ, ਗੁਰੂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਖੁਸ਼ ਹੋ ਕੇ ਇਹਨਾਂ ਦਾ ਨਾਮ ਤੇਗ ਬਹਾਦਰ ਰੱਖ ਦਿੱਤਾ ਸੀ ਕਿ ਇਹ ਤੇਗ ਦੇ ਨਾਲੋਂ ਵੀ ਤੇਜ਼ ਆ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਾਜੀ ਨੂੰ ਬਚਨ ਕੀਤਾ, ਕਾਜੀ, ਮੈਂ ਤੇਗ ਦੇ ਨਾਲੋਂ ਵੀ ਜ਼ਿਆਦਾ ਤੇਜ਼ ਹਾਂ। ਕਾਜੀ ਨੇ ਆਖਿਆ ਕਿ ਸਾਨੂੰ ਕਿਵੇਂ ਪਤਾ ਲੱਗੇਗਾ ਕਿ ਤੂੰ ਤੇਗ ਦੇ ਨਾਲੋਂ ਵੀ ਜ਼ਿਆਦਾ ਤੇਜ਼ ਹੈ? ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਬਚਨ ਕੀਤਾ ਕਿ ਤੂੰ ਆਪਣੀ ਤਲਵਾਰ ਦੇ ਉੱਤੇ ਧਾਗਾ ਲਵੇਟ ਲੈ, ਜਦੋਂ ਮੇਰੇ ਉੱਤੇ ਵਾਰ ਕਰੋਗੇ, ਜੇ ਤੇ ਧਾਗਾ ਕੱਟਿਆ ਗਿਆ ਫਿਰ ਤੇਰੀ ਤਲਵਾਰ ਤੇਜ਼ ਹੋਵੇਗੀ, ਜੇ ਧਾਗਾ ਨਾ ਕੱਟਿਆ ਗਿਆ, ਧਾਗਾ ਸਾਬਤ ਰਿਹਾ, ਫਿਰ ਮੈਂ ਤੇਜ਼ ਹੋਵਾਂਗਾ। ਸਮਾਣੇ ਦਾ ਜੱਲਾਦ, ਜੱਲਾਦ ਸੀ ਜਲਾਲੁਦੀਨ, ਤਲਵਾਰ ਲੈ ਕੇ ਆਉਂਦਾ, ਤਲਵਾਰ ਦੇ ਉੱਤੇ ਧਾਗਾ ਲਵੇਟਿਆ ਗਿਆ। ਜਿਸ ਵੇਲੇ ਵਾਰ ਕੀਤਾ, ਜ਼ਾਹਰੀ ਕਰਾਮਾਤ ਇਹ ਵਰਤੀ, ਇਤਿਹਾਸਕਾਰ ਲਿਖਦੇ ਨੇ ਕਿ ਜੱਲਾਦ ਦਾ ਵਾਰ ਜਿਹੜਾ ਸੀ ਉਹ ਖਾਲੀ ਚਲਾ ਗਿਆ। ਵਾਰ ਖਾਲੀ ਚਲਾ ਗਿਆ, ਪਰ ਕਰਾਮਾਤ ਇਹ ਵਰਤੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਸੀਸ ਜਿਹੜਾ ਸੀ ਉਹ ਧੜ ਤੋਂ ਅਲੱਗ ਹੋ ਗਿਆ। ਸ਼ਹੀਦੀ ਹੋਈ, ਹਨੇਰੀ ਚੱਲਦੀ ਏ, ਗੁਬਾਰ ਉੱਠਦਾ। ਭਾਈ ਜੈਤਾ, ਇਸ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਸੀਸ ਸੰਭਾਲਣਾ ਕੀਤਾ। ਲਬਾਣਾ ਸਿੱਖ ਸੀ ਭਾਈ ਲੱਖੀ ਸ਼ਾਹ ਵਣਜਾਰਾ, ਇਸ ਨੇ ਆਪਣੇ ਰੂੰ ਵਾਲੇ ਗੱਡਿਆਂ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਰੀਰ ਨੂੰ ਸੰਭਾਲਿਆ ਤੇ ਆਪਣੇ ਭਰੇ ਭੁਕੰਨੇ ਘਰ ਨੂੰ ਅੱਗ ਲਾ ਕੇ ਭਾਈ ਲੱਖੀ ਸ਼ਾਹ ਵਣਜਾਰੇ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਰੀਰ ਦਾ ਸੰਸਕਾਰ ਕੀਤਾ। ਮੈਂ ਅਰਜ਼ ਕਰਾਂ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਉਹ ਅਵਤਾਰ, ਉਹ ਗੁਰੂ, ਉਹ ਰਹਿਬਰ ਹੋਏ ਨੇ ਜਿਨ੍ਹਾਂ ਦਾ ਸੰਸਕਾਰ ਜਿਹੜਾ ਦੋ ਥਾਵਾਂ ਤੇ ਹੋਇਆ ਤੇ ਦੋਨਾਂ ਥਾਵਾਂ ਦੀ ਦੂਰੀ ਜਿਹੜੀ ਏ ਉਹ ਸੈਂਕੜੇ ਮੀਲਾਂ ਦੀ ਏ। ਭਾਈ ਜੈਤਾ ਕਈਆਂ ਦਿਨਾਂ ਤੋਂ ਬਾਅਦ ਜੰਗਲਾਂ ਦੇ ਵਿੱਚ ਲੁਕਦਾ ਹੋਇਆ, ਥਾਂ ਥਾਂ ਤੇ ਸਿਪਾਹੀਆਂ ਦੇ ਪਹਿਰੇ ਲੱਗੇ ਹੋਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸੀਸ ਇੱਕ ਚਾਦਰ ਦੇ ਵਿੱਚ ਲਪੇਟਿਆ ਹੋਇਆ ਹੈ। ਜੰਗਲਾਂ ਦੇ ਵਿੱਚ ਲੁਕਦਾ ਹੋਇਆ ਕਈਆਂ ਦਿਨਾਂ ਤੋਂ ਬਾਅਦ ਇਹ ਅਨੰਦਪੁਰ ਸਾਹਿਬ ਪਹੁੰਚਦਾ ਹੈ। ਮੈਂ ਅਰਜ਼ ਕਰਾਂ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹੀਦੀ ਵਾਸਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪ ਦਸਮ ਦਰਬਾਰ ਦੇ ਵਿੱਚ ਲਿਖਣਾ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮਹਿ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਸਤਿਗੁਰੂ ਸੱਚੇ ਪਾਤਸ਼ਾਹ ਆਪਣਾ ਸੀਸ ਦੇ ਦਿੱਤਾ ਪਰ ਆਪਣਾ ਧਰਮ ਨਹੀਂ ਛੱਡਿਆ। ਪਾਤਸ਼ਾਹ ਕਹਿੰਦੇ ਨੇ, ਠੀਕਰ ਫੋਰ ਦਿਲੀਸ ਸਿਰ ਪ੍ਰਭਪੁਰ ਕੀਆ ਪਿਆਨ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਪਣਾ ਸਰੀਰ ਰੂਪੀ ਠੀਕਰਾ ਜਿਹੜਾ ਸੀ ਬਾਦਸ਼ਾਹ ਔਰੰਗਜ਼ੇਬ ਦੇ ਸਿਰ ਤੇ ਫੋੜ ਕੇ ਉਹਨੂੰ ਪਾਪੀ ਤੇ ਦੋਸ਼ੀ ਬਣਾ ਦਿੱਤਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਲਿਖਦੇ ਨੇ, ਪਾਤਸ਼ਾਹ ਕਹਿੰਦੇ ਨੇ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਵਰਗੀ ਕਿਰਿਆ ਸੰਸਾਰ ਤੇ ਆ ਕੇ ਕਿਸੇ ਨੇ ਵੀ ਨਹੀਂ ਕੀਤੀ। ਮੈਂ ਅਰਜ਼ ਕਰਾਂ, ਇਸ ਵੇਲੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੀਸ ਜਿਹੜਾ ਅਨੰਦਪੁਰ ਸਾਹਿਬ ਆਉਂਦਾ ਹੈ ਤੇ ਉਸ ਵੇਲੇ ਮਾਤਾ ਗੁਜਰੀ ਜੀ, ਬੇਬੇ ਨਾਨਕੀ ਜੀ ਤੇ ਬਾਲਕ ਗੋਬਿੰਦ ਰਾਏ ਅਨੰਦਪੁਰ ਸਾਹਿਬ ਦੇ ਵਿੱਚ ਆ ਚੁੱਕੇ ਸਨ। ਸਤਿਗੁਰਾਂ ਦੀ ਉਮਰ ਇਸ ਵੇਲੇ ਕੋਈ ਨੌ ਕੁ ਸਾਲ ਦੀ ਦੱਸੀ ਜਾਂਦੀ ਹੈ, ਨੌ ਸਾਢੇ ਨੌ ਸਾਲ, ਨੌ ਸਾਢੇ ਨੌ ਸਾਲ ਦੀ ਆਰਜ ਹੈ ਗੋਬਿੰਦ ਰਾਏ ਦੀ, ਤੇ ਅੱਜ ਪਿਤਾ ਦਾ ਸੀਸ ਸਾਹਮਣੇ ਆ ਗਿਆ ਹੈ। ਕਿਸ ਤਰ੍ਹਾਂ ਦੇ ਹਾਲਾਤ ਹੋਣਗੇ ਆਪਾਂ ਸੋਚ ਕੇ ਵੇਖੀਏ। ਸਤਸੰਗੀ ਜਨੋ, ਬੜੀ ਵੈਰਾਗਮਈ ਹਾਲਤ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਸੀਸ ਦਾ ਸੰਸਕਾਰ ਕੀਤਾ ਜਾਂਦਾ ਹੈ ਤੇ ਜਿਸ ਥਾਂ ਤੇ ਸੰਸਕਾਰ ਹੁੰਦਾ ਹੈ ਉਸ ਥਾਂ ਤੇ ਇੱਕ ਮੰਦਰ ਉਸਾਰਿਆ ਜਾਂਦਾ ਹੈ। ਇਸ ਮੰਦਰ ਦਾ ਨਾਮ ਸੱਚੇ ਪਾਤਸ਼ਾਹ ਰੱਖਿਆ ਦਮਦਮਾ। ਹੁਣ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਭੋਗ ਪਾਉਣਾ ਸੀ। ਗੋਬਿੰਦ ਰਾਏ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਭੋਗ ਪਾਉਣ ਵਾਸਤੇ ਬੀੜ ਚਾਹੀਦੀ ਸੀ। ਗੁਰੂ ਗ੍ਰੰਥ ਸਾਹਿਬ ਦੀ ਬੀੜ ਜਿਹੜੀ ਸੀ ਇਹ ਧੀਰਮਲ ਦੇ ਕੋਲ ਸੀ।
ਸੱਚੇ ਪਾਤਸ਼ਾਹ ਇੱਕ ਸਿੱਖ ਨੂੰ ਧੀਰਮਲ ਦੇ ਕੋਲ ਭੇਜਿਆ ਕਿ ਜਾਓ, ਜਾ ਕੇ ਉਹਦੇ ਕੋਲੋਂ ਬੀੜ ਲੈ ਕੇ ਆਓ। ਜਦੋਂ ਇਹ ਸਿੱਖ ਬੀੜ ਲੈਣ ਵਾਸਤੇ ਜਾਂਦਾ ਹੈ ਤੇ ਧੀਰਮਲ ਨੇ ਆਖਿਆ ਕਿ ਜੇ ਉਹ ਗੁਰੂ ਬਣ ਕੇ ਬਹਿ ਹੀ ਗਿਆ ਹੈ ਤੇ ਆਪਣੇ ਆਪ ਕਿਉਂ ਨਹੀਂ ਬਾਣੀ ਰਚ ਲੈਂਦਾ? ਸਿੱਖ ਜਿਹੜਾ ਸੀ ਉਹ ਵਾਪਸ ਆ ਗਿਆ। ਸਿੱਖ ਨੇ ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਧੀਰਮਲ ਨੇ ਤਾਂ ਬੀੜ ਦੇਣ ਤੋਂ ਇਨਕਾਰ ਕਰ ਦਿੱਤਾ। ਉਸ ਵੇਲੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਗੁਜਰਾਤ ਦੇ ਜ਼ਿਲ੍ਹਾ ਮਾਂਗਟ ਪਿੰਡ ਫਲੀਆਂ ਤੋਂ ਭਾਈ ਬੰਨੋ ਵਾਲੀ ਬੀੜ ਮੰਗਵਾਉਂਦੇ ਨੇ। ਧਿਆਨ ਰੱਖਿਆ ਜੇ, ਇਸ ਬੀੜ ਦੇ ਵਿੱਚ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਸੀ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੋਂ ਲੈ ਕੇ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤੱਕ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਾਲਕ ਗੋਬਿੰਦ ਰਾਏ ਇਸ ਬੀੜ ਦਾ ਇੱਕ ਹੋਰ ਉਤਾਰਾ ਕਰਵਾਉਂਦੇ ਨੇ ਤੇ ਉਸ ਉਤਾਰੇ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸਾਰੀ ਬਾਣੀ ਰਾਗਾਂ ਅਨੁਸਾਰ ਸ਼ਲੋਕ ਮਹੱਲਾ ਨੌਵਾਂ, ਮੁੰਦਾਵਣੀ ਮਹੱਲਾ ਪੰਜਵਾਂ ਤੇ ਰਾਗਮਾਲਾ ਦਾ ਸੰਕਲਨ ਕਰਕੇ ਸੱਚੇ ਪਾਤਸ਼ਾਹ ਇੱਕ ਨਵੀਂ ਬੀੜ ਤਿਆਰ ਕਰਦੇ ਨੇ ਤੇ ਇਸ ਬੀੜ ਦਾ ਨਾਮ ਰੱਖਿਆ ਦਮਦਮੀ ਬੀੜ। ਦਮਦਮੀ ਬੀੜ, ਇਸ ਬੀੜ ਦਾ ਨਾਮ ਇਸ ਕਰਕੇ ਰੱਖਿਆ ਗਿਆ ਸੀ ਕਿਉਂਕਿ ਇਹ ਉਸ ਦਮਦਮੇ ਵਾਲੇ ਮੰਦਰ ਦੇ ਵਿੱਚ ਬੈਠ ਕੇ ਇਹਦਾ ਉਤਾਰਾ ਕੀਤਾ ਗਿਆ ਸੀ। ਮੈਂ ਅਰਜ਼ ਕਰਾਂ, ਜਿਸ ਵੇਲੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਭੋਗ ਪੈਂਦਾ ਇੱਕ ਵਿਸਾਖ ਵਾਲੇ ਦਿਨ, ਇਹਦੇ ਤੋਂ ਪਹਿਲਾਂ ਮਾਤਾ ਗੁਜਰੀ ਜੀ ਨੇ, ਬੇਬੇ ਨਾਨਕੀ ਜੀ ਨੇ ਦੇਸ਼ ਦੇਸ਼ਾਂਤਰਾਂ ਦੇ ਵਿੱਚ ਸੰਗਤਾਂ ਨੂੰ ਚਿੱਠੀਆਂ ਭੇਜੀਆਂ ਹੋਈਆਂ ਸਨ ਕਿ ਗੋਬਿੰਦ ਰਾਏ ਦੀ ਦਸਤਾਰਬੰਦੀ ਹੋਣੀ ਹੈ। ਦੇਸ਼ ਦੇਸ਼ਾਂਤਰਾਂ ਤੋਂ ਸੰਗਤਾਂ ਜਿਹੜੀਆਂ ਸਨ, ਅੱਜ ਅਨੰਦਪੁਰ ਸਾਹਿਬ ਇੱਕ ਬਹੁਤ ਵੱਡਾ ਇਕੱਠ ਸੀ। ਇੱਕ ਵਿਸਾਖ ਵਾਲੇ ਦਿਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਭੋਗ ਪੈਂਦਾ। ਮੈਂ ਅਰਜ਼ ਕਰਾਂ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਦਸਤਾਰਬੰਦੀ ਹੁੰਦੀ ਹੈ। ਦੋ ਵਿਸਾਖ ਵਾਲੇ ਦਿਨ ਦੀਵਾਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਾਰੀ ਸੰਗਤ ਨੂੰ ਸੰਬੋਧਨ ਹੁੰਦੇ ਨੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਾਲਕ ਗੋਬਿੰਦ ਰਾਏ ਦਸ ਕੁ ਸਾਲ, ਸਾਢੇ ਨੌ ਸਾਲ, ਦਸ ਸਾਲ ਦੀ ਉਮਰ ਹੈ ਸਤਿਗੁਰਾਂ ਦੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਸ ਵੇਲੇ ਸੰਗਤ ਨੂੰ ਸੰਬੋਧਨ ਹੋ ਕੇ ਇਹ ਬਚਨ ਕੀਤੇ, ਸੰਗਤ ਜੀ, ਇਹ ਹੁਣ ਘਰਾਂ ਦੇ ਵਿੱਚ ਬੈਠਣ ਦਾ ਸਮਾਂ ਨਹੀਂ। ਮੈਂ ਭਾਰਤ ਵਰਸ਼ ਦੇ ਉੱਤੇ ਜਿਹੜਾ ਭਾਰਤ ਵਰਸ਼ ਦੇ ਗਲ ਦੇ ਵਿੱਚ ਗੁਲਾਮੀ ਦਾ ਤੌਕ ਪਿਆ ਹੋਇਆ, ਇਹ ਜਿਹੜੀ ਗੁਲਾਮੀ ਹੈ ਨਾ, ਖੁਦਾਇਆ ਕੈਦ ਨਾ ਕਰਨਾ, गुलामी व गरीबी का, नुस्खा काम नहीं आता फिर अकल की तबीबी का, मुंह फेर लेते हैं रिश्तेदार व बालम, जब बंदे पे वक्त आता है बदनसीबी का। ਲੱਖ ਲਾਹਨਤ ਗੁਲਾਮਾਂ ਦੀ ਜ਼ਿੰਦਗੀ ਨੂੰ, ਤੇ ਕੋਈ ਨਾ ਕਿਸੇ ਦਾ ਗੁਲਾਮ ਹੋਵੇ, ਲੱਖਾਂ ਦੀ ਹੋਏ ਭਾਵੇਂ ਆਬਰੂ, ਟਕੇ ਟਕੇ ਦੇ ਵਿੱਚ ਨਿਲਾਮ ਹੋਵੇ। ਹਰ ਕੋਈ ਆਣ ਗੁਲਾਮਾਂ ਨੂੰ ਘੂਰਦਾ ਏ, ਜਿਹਦਾ ਮਾਂ ਤੇ ਪਿਓ ਗੁਲਾਮ ਹੋਵੇ। ਲਜਾਵੇ ਜਿਹਦੀ ਮਾਂ ਨੂੰ ਨਾ ਮਸਾਣ ਕੋਈ, ਉਹ ਵੀ ਆਖਦਾ ਮੈਨੂੰ ਸਲਾਮ ਹੋਵੇ। ਮੈਂ ਇਹ ਗੁਲਾਮੀ ਦਾ ਤੌਕ ਜਿਹੜਾ ਇਹ ਹਿੰਦੁਸਤਾਨ ਦੇ ਗਲੋਂ, ਭਾਰਤ ਵਰਸ਼ ਦੇ ਗਲੋਂ ਮੈਂ ਲਾਹ ਲਾਹ ਦੇਣਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਸ ਵੇਲੇ ਸੰਗਤ ਨੂੰ ਸੰਬੋਧਨ ਹੋ ਕੇ ਆਖਿਆ, ਸੰਗਤ ਜੀ, ਹੁਣ ਮਰਨ ਦਾ ਡਰ ਆਪਣੇ ਅੰਦਰੋਂ ਕੱਢ ਕੇ ਧਰਮ ਉਤੋਂ ਆਪਣੀ ਜਾਨ ਨਿਛਾਵਰ ਕਰਨ ਵਾਸਤੇ ਤਿਆਰ ਹੋ ਜਾਓ, ਮਰਨ ਮਾਰਨ ਵਾਸਤੇ ਤਿਆਰ ਹੋ ਜਾਓ, ਆਪਣੇ ਸਰੀਰ ਦੇ ਉੱਤੇ ਸ਼ਸਤਰ ਧਾਰਨ ਕਰੋ। ਅਗਲੀ ਵਾਰ ਜਦੋਂ ਤੁਸੀਂ ਆਨੰਦਪੁਰ ਸਾਹਿਬ ਆਉਣਾ ਹੈ ਤੇ ਤੁਹਾਡੇ ਸਰੀਰ ਦੇ ਉੱਤੇ ਸ਼ਸਤਰ ਸਜੇ ਹੋਣ। ਇਸ ਤਰ੍ਹਾਂ ਦਾ ਵੀਰ ਰਸ ਦੇ ਨਾਲ ਭਰਿਆ ਹੋਇਆ ਭਾਸ਼ਣ, ਜੋਸ਼ ਦੇ ਨਾਲ ਭਰੀ ਹੋਈ ਸਪੀਚ ਸੁਣ ਕੇ ਸੰਗਤ ਦੇ ਵਿੱਚ ਜੋਸ਼ ਆ ਗਿਆ।